ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਪ੍ਰੇਮ ਸਿੰਘ ਹੁਣਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਦੋ ਹੀ ਮੱਝਾਂ ਹੁਣ ਤੁਹਾਨੂੰ ਦਿਖਾਉਣੀਆਂ। ਮੱਝਾਂ ਤੇ ਚਲੋ ਵੱਧ ਹੀ ਆਉਣ ਤੋਂ ਪਹਿਲਾਂ ਵਿਕ ਗਈਆਂ ਵਾ, ਹੁਣ ਦੋ ਹੀ ਜਿਹੜੀਆਂ ਵਿਕਣ ਵਾਲੀਆਂ ਰਹਿ ਗਈਆਂ ਵਾ। ਦੋਵੇਂ ਸੂਈਆਂ ਸਵਾਈਆਂ ਵਾ। ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ ਜੀ।
ਚਲੋ ਵਧੀਆ ਚਾਹੀਦਾ। ਇਹ ਵੇਖ ਗਿਆ ਮਾਲ ਉਦਣ ਵਾਲਾ ਫਿਰ?
ਹਾਂਜੀ, ਹੋ ਗਿਆ ਵੀਰ ਜੀ।
ਅੱਜ ਵਾਲਾ ਵੀ ਅੱਧਾ ਵੇਚਤਾ ਜੇ?
ਹਾਂਜੀ, ਅੱਜ ਚਾਰ ਪੌਣੀਆਂ ਸੀ।
ਅੱਛਾ।
ਤੁਹਾਨੂੰ ਰਾਤੀ ਆਖਿਆ ਮੈਂ ਚਾਰ ਚਾਰ ਕਮਈਆਂ ਹੈਗੀਆਂ ਤੇ ਦੋ ਫਿਰ ਵੇਚ ਗਈਆਂ, ਇੱਕ ਉਹ ਇੱਕ ਚਲ ਗਈ, ਇੱਕ ਉਹ ਨੀਲੀ ਟੇਢਾ ਕੱਟ।
ਹਾਂਜੀ। ਇੱਕ ਚਲ ਗਈ ਤੇ ਇੱਕ ਇੱਕ ਅਜੇ ਇੱਥੇ ਖਲੋਤੀ ਆ।
ਹਾਂਜੀ ਹਾਂਜੀ, ਪੂਰੀ ਵੱਡੀ ਮੈਂ ਟੇਢੇ ਕੱਟ,
ਇੱਕ ਆਹ ਨੀਲੀ ਦੀ ਝੋਟੀ ਕਾਫੀ ਖੂਬਸੂਰਤ ਆ। ਇਹ ਵੀ ਝੋਟੀ ਜਿਹੜੀ ਆਉਣ ਤੋਂ ਪਹਿਲਾਂ ਹੀ ਵਿਕ ਗਈ ਆ ਤੇ ਇੱਕ ਚਲ ਗਈ ਆ।
ਤਾਜੀ ਸੂਈ ਭਾਜੀ ਬਿਲਕੁਲ।
ਬਾਕੀ ਸੋਹਣੀ ਝੋਟੀ ਸੀ।
ਹਾਂਜੀ।
ਤੇ ਹੁਣ ਚਲੋ ਜਿਹੜੀਆਂ ਦੋ ਰਹਿ ਗਈਆਂ ਵਾ, ਉਹ ਤੁਹਾਨੂੰ ਦਿਖਾ ਦਈਏ। ਨਾਂ ਦੱਸ ਦਿਓ ਵੀਰ ਜੀ ਇੱਕ ਵਾਰੀ।
ਨਾ ਪ੍ਰਿੰਸੀਪਲ ਸਿੰਘ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲਦਾ।
ਫੋਨ ਨੰਬਰ ਪਚਾਨਵੇਂ ਜ਼ੀਰੋ ਬਾਰਾਂ ਛਿਆਨਵੇਂ ਇੱਕ ਪਚਾਸੀ।
ਠੀਕ ਹੈ ਜੀ।
ਹਾਂਜੀ
ਤੇ ਚਲੋ ਸ਼ੁਰੂਆਤ ਫਿਰ ਇਹ ਤੋਂ ਕਰ ਲਈਏ ਆਪਾਂ।
ਹਾਂਜੀ ਹਾਂਜੀ, ਤੋਂ ਕਰ
ਬਿਲਕੁਲ ਗੋਲ ਸਿੰਗ ਦੀ ਝੋਟੀ ਆ ਜਿਹੜੀ।
ਸੂਆ ਵੀਰ ਜੀ ਦੂਜਾ ਆਇਆ ਤੇ ਮਾੜਾ ਜਿਹਾ ਨਾ ਆ ਵਿਖਾਇਓ, ਵੇਖੋ ਨਾੜ ਵੀਰ ਜੀ,
ਹਵਾਨੇ ਤੇ ਨਾੜਾਂ ਜਿਹੜੀਆਂ ਚੰਗੀਆਂ, ਬਾਕੀ ਮਿਲਕ ਵੇਨ ਵੀ ਕਾਫੀ ਚੰਗੀ ਲੱਗੀ।
ਇੱਕ ਹਵਾਨੇ ਦੇ ਵੇਖ ਲਓ ਕੈਂਜ ਐਚ ਐਫ ਗਾਵਾਂ ਵਾਂਗ ਵੀਰ ਜੀ। ਆਹ ਵੇਖੋ, ਲਾਗੇ ਤੋਂ ਵਿਖਾਓ।
ਹਾਂਜੀ ਹਾਂਜੀ।
ਦੁੱਧ ਵਾਲੀ ਝੋਟੀ ਆ, ਥੋੜੀ ਵੀਰ ਜੀ ਕਹਿੰਦੇ ਸਾਂਭੀ ਘੱਟ ਆ, ਕੋਈ ਚੰਗੇ ਸੇਵਾ ਵਾਲੇ ਘਰ ਚਲ ਗਈ ਨਾ ਤੇ ਦੱਸੇਗੀ ਵੀ ਝੋਟੀ ਮੈਂ ਹੈਗੀ, ਮਗਰ ਕੱਟੀ ਜੇ ਵੀਰ ਜੀ ਦੇ।
ਠੀਕ। ਹਾਂਜੀ ਹਾਂਜੀ। ਠੀਕ ਆ।
ਹਾਂਜੀ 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 ਹਾਂਜੀ।
ਮਗਰ ਵੀ ਕੱਟੀ ਆ। ਤੇ ਉਸ ਤਰ੍ਹਾਂ ਹੁਣ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਵੀਰ ਜੀ ਦਸ ਕਿਲੋ, ਨੌ ਕਿਲੋ ਕਰਕੇ ਦਾਂਗੇ ਵੀਰ ਜੀ, ਨੌ ਕਿਲੋ ਵੀਰ ਜੀ ਪੱਕਾ ਜਿਹੜਾ।
ਜਿਹੜਾ ਪੱਕਾ ਦੁੱਧ ਹੈਗਾ ਮੌਕੇ ਤੇ?
ਇਹ ਪੱਠੇ ਪੁੱਠੇ ਨਹੀਂ ਹੈਗੇ, ਤੁਹਾਨੂੰ ਪਤਾ ਤੂੜੀ ਤੰਦ ਤੇ ਕੰਮ ਚੱਲਣ ਦਿਆ ਜੇ।
ਹਾਂਜੀ ਹਾਂਜੀ।
ਹਾਂਜੀ ਹਾਂਜੀ, ਪੱਠਿਆਂ 'ਚ ਤੁਹਾਨੂੰ ਪਤਾ ਡੰਗਰ ਦੁੱਧੋਂ ਛੇਤੀ ਵੱਧਦਾ ਹੈ।
ਤੋਰੋ ਫਿਰ ਇੱਕ ਵਾਰੀ ਨੂੰ।
ਸਾਡੇ ਕੋਲ ਵੀਰ ਜੀ ਕੱਲ ਦੀਆਂ ਆਈਆਂ, ਦੁੱਧ ਤੇ ਅਸੀਂ ਮੰਨ ਲਓ ਗਿਆਰਾਂ ਬਾਰਾਂ ਕਿਲੋ ਚਵਾ ਦੇਣਾ ਹੈ ਵੇਖੋ ਝੋਟੀ ਤੋਂ।
ਠੀਕ ਹੈ ਜੀ।
ਹਾਂਜੀ ਹਾਂਜੀ,
ਇਹ ਬੰਦੇ ਚੱਲ ਗਏ ਮਸ਼ੀਨ ਲੈ ਕੇ ਹਰਿਆਣੇ, ਤੇ ਉਹਦੇ ਘਰ ਬੀਬੀਆਂ ਬੋਤਲਾਂ
ਹਾਂਜੀ।
ਉਹਨਾਂ ਕੋ ਸਾਂਭੀ ਸੁੰਭੀ ਨਹੀਂ ਗਈ, ਹੁਣ ਤੇ ਆ ਗਏ ਆ ਚਲੋ।
ਦੇ ਹੱਥ ਤੇ ਤੇ ਆ ਗਏ ਹੁਣ।
ਠੀਕ ਹੈ।
ਹਾਂਜੀ ਹਾਂਜੀ, ਉਹਨਾਂ ਕੋਲ ਤਾਂ ਸਾਂਭੀ ਸੁੰਭੀ ਨਹੀਂ ਗਈ। ਪਿਓਰ ਜੈਡ ਬਲੈਕ ਵਿੱਚ ਜੀ ਝੋਟੀ ਹੈ। ਬਾਕੀ ਦੁੱਧ ਵਾਲੀ ਝੋਟੀ, ਸਭ ਨਿਸ਼ਾਨੀਆਂ ਪੂਰੀਆਂ ਝੋਟੀ ਦੇ।
ਬਾਕੀ ਚਲੋ ਥੱਲੇ ਨੂੰ ਸਫਾਈ ਜਿਆ। ਬਾਕੀ ਜਿਹੜਾ ਕੋਈ ਸਾਂਭਣ ਵਾਲਾ ਲੈ ਜਾਊਗਾ, ਦੁੱਧੋਂ ਵੱਧ ਵੀ ਜਾਊਗੀ। ਤੇ ਬਾਕੀ ਮਗਰ ਵੀ ਕੱਟੀ ਚੰਗੀ ਆ।
ਪਿਓਰ ਮੋਹਰਾ ਨਸਲ ਦੀ ਕੱਟੀ ਹੈ ਵੀਰ ਜੀ।
ਤੇ ਇਹਦਾ ਕਿੰਨਾ ਰੱਖੀਏ ਮੁੱਲ ਫਿਰ ਆਪਾਂ?
ਆਹ ਵੇਖੋ ਵੀਰ ਜੀ, ਡੱਬੀਦਾਰ ਲੇਵਾ ਲੱਗਾ ਵੇਖੋ। ਹਜੇ ਮਾਸਾ ਵੀਰ ਜੀ ਥਣਾ 'ਚ ਨਹੀਂ ਹੈਗੀ, ਹਜੇ ਪਸਮ ਕੇ ਹੋਰ ਥਣ ਲੰਮਾ ਕਰ ਦਿੰਦੀ ਐ।
ਠੀਕ ਹੈ ਜੀ।
ਡੱਬੀ ਦਾ ਠੰਡੀ ਬੜੀ ਹੈ ਵੀਰ ਜੀ।
ਕਿੰਨਾ ਮੁੱਲ ਰੱਖਣਾ ਇਹਦਾ?
ਮੁੱਲ ਇਹਦਾ ਜਾਇਜ਼ ਹੀ ਕਰਦੀ ਹੈ ਵੀਰ ਜੀ, ਲੱਖ ਦੀ ਦੇ ਦਈਏ,
ਸ਼ਾਹ ਜੀ ਬੰਦਿਆਂ ਨੇ ਤਾਂ ਬੜੀ ਮਹਿੰਗੀ ਲਿਆਂਦੀ ਸੀ, ਬੰਦਿਆਂ ਨੇ ਤੇ ਇੱਕ ਅਠਾਰਾਂ ਦੀ ਲਿਆਂਦੀ ਸਿਰਫ, ਚਲੋ ਕਈਆਂ ਬੰਦਿਆਂ ਦਾ ਚਾਅ ਲੱਥ ਜਾਂਦਾ ਛੇਤੀ।
ਕਰ ਦਈਏ ਮਾਨ ਥੋੜਾ। ਅੱਛਾ, ਬਾਕੀ ਜਾਇਜ਼ ਹੀ ਗੱਲ ਕਰੀਏ।
ਪਚਾਨਵੇਂ ਦੀ ਵੀਰ ਜੀ ਦੇ ਦਾਂਗੇ ਪੂਰੇ ਦੀ।
ਨਹੀਂ ਫਿਰ ਪਚਾਨਵੇਂ ਦੀ ਨਾ ਦੋ ਕੋ ਕਰੋ ਜਾਇਜ਼ ਆ ਤੁਸੀਂ ਤੇ।
ਹਾਂਜੀ ਹਾਂਜੀ। ਨਹੀਂ ਵੀਰ ਜੀ, ਦੇਣੀ ਪਚਾਨਵੇਂ ਦੀ ਆ, ਭਾਵੇਂ ਵਿਕੇ ਚਾਹੇ ਨਾ ਵਿਕੇ, ਦੇਣੀ ਪਚਾਨਵੇਂ ਹਜ਼ਾਰ ਦੀ ਆ।
ਅੱਛਾ, ਇਹ ਤੇ ਅੱਜ ਤੁਸੀਂ ਤੇ ਜਿੱਦ ਜੀ ਕਰਕੇ।
ਸੌ ਰੁਪਇਆ ਛੋਟ ਕਰਾਂਗੇ।
ਸੌ ਛੋਟ ਕਰ ਦਾਂਗੇ ਵੀਰ ਜੀ
ਕਿੰਨੇ ਚ?
ਹਾਂ, ਕੱਟੀ ਮਗਰ ਆ ਬਾਈ ਵੇਖੋ,
ਪਚਾਨਵੇਂ ਚ।
ਨਹੀਂ ਨਹੀਂ, ਸਹੀ ਜੀ ਗੱਲ ਕਰੋ।
ਹਾਂਜੀ। ਨਹੀਂ ਸਹੀ ਜੇ ਵੀਰ ਜੀ ਗੱਲ ਤੁਹਾਨੂੰ ਨਜਾਇਜ਼ ਲੱਗਦੀ ਆ।
ਨਜਾਇਜ਼, ਪੂਰੀ ਨਜਾਇਜ਼ ਆ, ਨਜਾਇਜ਼ ਲੱਗਦੀ ਕੀ ਹੈ ਇਹਨੇ।
ਬੜਾ
ਪਰ ਸ਼ਾਹ ਜੀ ਮਿਲਣੀ ਨਹੀਂ ਜੇ ਬਾਜ਼ਾਰ ਚੋਂ,
ਹਾਂਜੀ ਹਾਂਜੀ।
ਬੜੀ ਦੂਰੋਂ ਮਾਲ ਲੱਭ, ਬੜੀ ਦੂਰੋਂ ਮਾਲ ਲੱਭ ਕੇ ਲਿਆਉਣਾ ਪੈਂਦਾ ਜੇ।
ਇਹ ਗੱਲ ਜੇ।
ਅੱਛਾ, ਇੱਕੋ ਗੱਲ ਕਰੋ ਫਿਰ, ਜੱਸ ਨੂੰ ਹੀ ਆਪ ਹੀ ਕਰ ਦੋ,
ਹਾਂਜੀ ਹਾਂਜੀ। ਤੁਸੀਂ ਕਰ ਦਿਓ ਵੀਰ ਜੀ ਗੱਲ ਹੀ ਜਾਇਜ਼ ਕਰਿਓ ਨਾ ਵੀ ਫੜ ਕੇ ਤੁਸੀਂ ਫੱਟੇ ਚੁੱਕ ਦਿਓ। ਹਾਂਜੀ।
ਆਪ ਕਰ ਦੋ। ਕਿੱਥੇ ਕੁ ਕਰਦੇ ਜੇ?
ਦੋ ਛੱਡ ਦਈਏ ਵੀਰ ਜੀ ਪਚਾਨਵੇਂ ਚ,
ਨਹੀਂ, ਤੁਸੀਂ ਤਾਂ ਫਿਰ ਫਿਰ ਅਸੀਂ ਕਰੀਏ ਫਿਰ ਆਪਣੇ ਹਿਸਾਬ ਨਾਲ।
ਤੁਸੀਂ ਹਿਸਾਬ ਦਾ ਕਰਿਓ ਨਾ ਉਹਨਾਂ ਵੀ।
ਹੁਣ ਹਿਸਾਬ ਤੁਹਾਨੂੰ ਆ ਹੀ ਗਿਆ ਕਿ ਵੀਡੀਓ ਬਣਾਉਣੇ ਦਾ ਹਿਸਾਬ ਤੁਹਾਨੂੰ ਆ ਹੀ ਗਿਆ, ਜਿੰਨੇ ਕੁ ਦੇ ਹੈਗੇ ਫਿਰ ਤੁਸੀਂ ਆਪ ਹੀ ਕਹਿ ਦੋ, ਸਾਨੂੰ ਐਵੇਂ
ਠੀਕ ਹੈ,
ਜਿੰਨੇ ਦੀ ਹੈਗੀ ਵੀਰ ਜੀ ਤੁਸੀਂ ਦੱਸ ਦਿਓ, ਤੁਹਾਨੂੰ ਨਹੀਂ
ਪੁੱਛਣ ਦੇ। ਹਾਂ,
ਬਾਜ਼ਾਰ ਨੂੰ ਬਾਜ਼ਾਰ ਨੂੰ ਜਾਇਜ਼ ਹੀ ਕਰ ਦਈਏ ਥੋੜਾ ਫਿਰ, ਪੂਰਾ ਜਾਇਜ਼, ਬਾਅਦ ਚ ਫਿਰ ਕਿਉਂ ਨਾ ਕਹੋ।
ਮੋੜਨਾ, ਜਾਇਜ਼ ਕਰ ਦਿਓ ਪੂਰਾ। ਨਹੀਂ ਨਹੀਂ ਜ਼ਿਆਦਾ ਨਾ ਕਰ ਦਿਓ ਨਾ, ਦਸ ਦਸ ਹਜ਼ਾਰ ਦਾ ਦਿਓ।
ਦਸ ਨਹੀਂ ਡਾਉਂਦੇ, ਵੱਧ ਹੀ ਡਾਵਾਂਗੇ।
ਹਾਂਜੀ
ਬਾਅਦ ਹੀ ਡਾਵਾਂਗੇ,
ਇੱਕੋ ਗੱਲ ਫਿਰ,
ਹਾਂਜੀ।
ਅੱਸੀ ਚੋਂ ਦੋ ਛੱਡ ਦਈਏ।
ਅੱਸੀ ਚ ਦੋ, ਨੱਬੇ ਚ ਦੋ ਵੀਰ ਜੀ ਆਖੋ ਨਾ।
ਨਹੀਂ ਨਹੀਂ
ਹਾਂਜੀ, ਫਿਰ ਤੁਹਾਨੂੰ
ਭੁਲੇਖਾ ਲੱਗਦਾ ਜੀ ਤੁਹਾਨੂੰ।
ਨਹੀਂ ਨਹੀਂ, ਭੁਲੇਖਾ ਨਹੀਂ ਲੱਗਦਾ, ਜਾਣ ਦੋ, ਕੁਛ ਨਹੀਂ ਹੁੰਦਾ।
ਭੁਲੇਖਾ ਲੱਗਣ ਦਿਆ ਜੇ। ਹਾਂਜੀ,
ਚਲੋ ਅੱਸੀ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਨਹੀਂ, ਅਠੱਤਰ ਹਜ਼ਾਰ ਦੀ ਪੂਰੇ ਦੀ।
ਹਾਂਜੀ, ਸੱਤਰ ਹਜ਼ਾਰ ਦੀ ਦੇਣੀ ਆ, ਚਲ ਦੇ ਦਾਂਗੇ ਸੱਤਰ ਦੀ।
ਹਾਂਜੀ,
ਚਲੋ ਦੇ ਦਾਂਗੇ ਅਠੱਤਰ ਦੀ ਵੀਰ ਜੀ।
ਠੀਕ ਹੈ,
ਇਹ ਛੋਟ ਹੀ ਹੋਣੀ ਆ।
ਬਾਕੀ ਵੀਰ ਜੀ ਪੂਰੀ ਕੱਦ ਕਾਠ ਚ ਮੈਂ ਆ, ਬਾਕੀ ਕੋਈ ਵੀਡੀਓ ਵੇਖੇ ਵਾਕਿਆ ਪਤਾ ਲੱਗੂਗਾ।
ਠੀਕ ਹੈ।
ਮਹੀਂ ਜਿੰਨੀ ਵੀ ਹੈਗੀ ਆ ਵੇਖੋ ਵੀਰ ਜੀ, ਆ ਮਹੀਂ ਸਾਰਾ ਮਸਲ ਬਾਹਰ ਆਉਂਦਾ ਸੀ ਮਹੀਂ ਦਾ, ਇੰਨੀ ਭਲੀ ਮੈਂ ਸੀ ਤੇ ਬਸ ਇਹ ਵੀ ਥੋੜੀ ਲਿੱਸੀ ਹੋ ਗਈ ਆ ਝੋਟੀ ਉਹਨਾਂ ਕੋਲ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਬਾਕੀ ਭੈਣ ਭਰਾ ਜਿਹੜਾ ਨਾ ਥੋੜੇ ਸਲਾਹ ਕਰਕੇ ਨਾ ਤੇ ਫੇਰ ਫੋਨ ਕਰ ਦਿੱਤਾ ਹੈਂ, ਫਿਰ ਹੁੰਦਾ ਵਾ ਉਧਰ ਫਿਰ ਫੋਨ ਤੇ ਫੋਨ ਆਈ ਜਾਂਦੇ, ਫਿਰ ਭੈਣ ਭਰਾ ਕਹਿੰਦਾ ਸਾਡੀ ਗੱਲ ਨਹੀਂ ਕੀਤੀ ਸਾਡੇ ਨਾਲ, ਤੁਸੀਂ ਉਹਨਾਂ ਨੂੰ ਦੇ ਤੁਹਾਡਾ ਡੰਗਰ, ਅਸੀਂ ਸਾਈ ਪਾਤੀ, ਉਹ ਕਰਦਾ।
ਠੀਕ ਹੈ। ਹਾਂਜੀ ਹਾਂਜੀ। ਠੀਕ।
ਬਾਕੀ ਫਾਈਨਲ ਨਹੀਂ ਨਾ ਕਰਦੇ ਭੈਣ ਭਰਾ।
ਹਾਂਜੀ ਹਾਂਜੀ।
ਤੁਹਾਨੂੰ ਪਤਾ ਜਦੋਂ ਵੀਡੀਓ ਪੈਂਦੀ ਆ ਨਾ, ਤੁਹਾਨੂੰ ਪਤਾ ਜਦੋਂ ਵੀਡੀਓ ਪੈਂਦੀ ਫਿਰ ਫੋਨ ਭੈਣ ਭਰਾਵਾਂ ਦੇ ਆਉਣੇ ਹੁੰਦੇ ਆ।
ਫਾਈਨਲ ਕਰਕੇ ਵੀ ਘਰੇ ਸਲਾਹ ਕਰਕੇ ਤੇ ਫਿਰ ਫੋਨ। ਹਾਂਜੀ ਹਾਂਜੀ।
ਇਹ ਵੀ ਨਾਲੋਂ ਨਾਲ ਹੀ ਫੋਨ ਮੰਨ ਲਓ ਸੌਦਾ ਹੁੰਦਿਆ ਵਾ ਤੇ ਮੰਨ ਲਓ ਜਿੰਨਾ ਚਿਰ ਨੂੰ ਪਹਿਲੇ ਗਾ ਪਹਿਲੇ ਪਹਿਲੇ ਗਾਹਕ ਨੇ ਭਾਈ ਜਿੰਨੋਂ ਜਦੋਂ ਫੋਨ ਕੀਤਾ ਨਾ ਮੰਨ ਲਓ, ਫੇਰ ਮੰਨ ਲਓ ਤਿੰਨ ਫੋਨ ਆ ਗਏ, ਕੀ ਪਤਾ ਤਿੰਨਾਂ ਚੋਂ ਕਿੰਨੇ ਲੈ ਲੈਣੀ ਆ ਦੋ ਤਿੰਨਾਂ ਮਿੰਟਾਂ 'ਚ।
ਹਾਂਜੀ ਹਾਂਜੀ। ਸੌਦਾ ਕਰ ਲੇ ਤੇ। ਹਾਂਜੀ। ਬਾਕੀ ਇਹ ਆ ਵੀ ਕੋਈ ਵੀਰ ਸੌਦਾ ਕਰਦੇ ਬਾਅਦ ਚ ਭਾਵੇਂ ਆਪਣੀ ਦੋ ਟਾਈਮ ਚੋ ਕੇ ਖੜੇ।
ਹਾਂਜੀ ਸਾਨੂੰ ਤੇ ਜਿੰਨੇ ਵੀਰ ਜੀ ਸਾਈ ਪਹਿਲਾਂ ਪਾਤੀ ਅਸੀਂ ਤੇ ਉਹਨੂੰ ਡੰਗਰ ਦੇਣਾ ਜੇ। ਹਾਂਜੀ ਹਾਂਜੀ।
ਠੀਕ ਹੈ ਜੀ।
ਬਾਕੀ ਭੈਣ ਭਰਾ ਕੇ ਦੋ ਤਿੰਨ ਨਾਰਾਜ਼ ਹੋ ਗਏ ਆ ਆ ਪਿਛਲੀ ਵੀਡੀਓ
ਠੀਕ ਹੈ।
ਕੋਈ ਨਹੀਂ, ਨਾਰਾਜ਼ ਨਾ ਕਰਿਆ ਕਰੋ ਕਿਸੇ ਨੂੰ।
ਹਾਂਜੀ ਹਾਂਜੀ।
ਆਹ ਵੇਖੋ ਮਈਆਂ ਹੁਣ ਦੇ ਦੇਣੀਆਂ ਵੀਰਾਂ ਨੂੰ ਕਿ।
ਠੀਕ ਹੈ।
ਹਾਂਜੀ,
ਵੇਖੋ ਕੱਟੀ ਪਹਿਲਾਂ
ਇਹਦਾ ਸੂਆ?
ਪਹਿਲਣ ਵੀਰ ਜੀ, ਪਿਓਰ ਪਹਿਲਾ ਸੂਆ ਤੇ ਭਲੀ ਵੇਖੋ ਕਿੰਨੀ ਤੇ ਥਣ ਵੇਖੋ ਲੱਗਾ।
ਅੱਛਾ, ਪਹਿਲਾ ਸੂਆ ਆ। ਇਹਦੇ ਮਗਰ ਕੀ ਜੇ?
ਇਹਦੇ ਮਗਰ ਕੱਟਾ ਜੀ ਨੀਲੀ ਰਾਵੀ ਦਾ।
ਠੀਕ ਹੈ।
ਹਾਂਜੀ,
ਆਹ ਥਣ ਦੇਖ ਸਕਦੇ, ਪਹਿਲਾਂ ਦੇ ਹਿਸਾਬ ਨਾਲ ਥਣ ਜਿਹੜਾ ਇਹਦੇ ਕੋਲ ਕਾਫੀ ਚੰਗਾ ਲੱਗਾ। ਕਿੰਨਾ ਦੁੱਧ ਇਹਦੇ ਕੋਲ?
ਦੁੱਧ ਵੀਰ ਜੀ ਦੇਖੋ ਬੋਲਾ ਹੀ ਹੋਊਗਾ ਸੱਤ ਕਿਲੋ, ਅੱਠ ਹੋਊਗਾ, ਸੱਤ ਕਿਲੋ ਕਰਕੇ ਦਾਂਗੇ ਇਹਨੂੰ ਵੀਰ ਜੀ ਸੂਈ ਨੂੰ ਅੱਜ ਛੇਵਾਂ ਦਿਨ ਜੀ।
ਕਿੰਨੇ ਕੁ ਚਿਰ ਦੀ ਸੂਈ? ਅੱਛਾ, ਤੇ ਇਹਦੇ ਅਜੇ ਵਾਧੋਗੇ ਦੁੱਧੋਂ?
ਹਾਂਜੀ, ਤੇ ਇੱਧਰ ਦੇਖੋ ਵੀਰ ਜੀ, ਇੱਕ ਹੋਰ ਗੱਲ ਜੀ, ਠੰਡੀ ਬੜੀ ਜੀ, ਐਂ ਜੀ ਭਾਵੇਂ ਬਹਿ ਜਾਓ, ਠੰਡੀ ਬਹੁਤ ਜ਼ਿਆਦੀ ਆ।
ਅੱਛਾ, ਇਸ ਤਰ੍ਹਾਂ ਹੀ ਬਹਿ ਜਾਣਾ ਵਾ। ਠੀਕ ਹੈ ਜੀ।
ਬਰੀਡ ਚ ਕੱਟੀ ਆ, ਠੰਡੀ ਜਿੰਨੀ ਵੀ ਹੈਗੀ ਸੋਹਣੀ ਸ਼ਕੀਨ ਕੱਟੀ ਆ ਠੰਡੀ। ਥਣ ਵੇਖੋ, ਥਣ ਜਿੰਨਾ ਵੀ ਲੱਗਾ ਸੋਹਣਾ ਲੱਗਾ ਵੀਰ ਜੀ।
ਠੀਕ ਹੈ ਜੀ। ਹਾਂਜੀ, ਤੇ ਦੁੱਧ ਕਿੰਨਾ ਕਰੀ ਜਾਊਗੀ ਇਹ?
ਹਾਂਜੀ, ਦੁੱਧ ਵੀਰ ਜੀ ਇਹਦੇ ਕੋਲ ਪੱਕਾ ਜਿਹੜਾ ਕਰ ਜੂਗੀ ਨਾ ਹੁਣ ਦਸ ਗਿਆਰਾਂ ਕਿਲੋ ਤੋਂ ਘੱਟ ਨਹੀਂ ਚਵਾਉਂਦੀ, ਜਿਹੜੇ ਹਿਸਾਬ ਨਾਲ ਅੱਠ ਕਿਲੋ ਬੋਲਾ ਆ।
ਹਾਂਜੀ, ਤੋਰੋ ਫਿਰ ਇਹਨੂੰ।
ਹਾਂਜੀ ਹਾਂਜੀ, ਬਾਕੀ ਪਲੀ ਲਹੂ ਵਾਲੀ ਕੱਟੀ ਆ, ਪੂਰੀ ਪਲੀ ਜੁੜੀ ਕੱਟੀ ਲਹੂ ਵਾਲੀ।
ਬਾਕੀ ਜੰਮੀ ਪਲੀ ਪੂਰੀ ਆ, ਰਾਜੀ ਆ।
ਆ ਦੋ ਮਈਆਂ ਵੀਰ ਜੀ ਹੋਰ ਹੈਗੀਆਂ, ਅਗਲੀ ਵੀਡੀਓ 'ਚ ਪਾਉਣੀਆਂ।
ਬਾਕੀ ਆ ਅਗਲੀ ਵੀਡੀਓ 'ਚ ਪਾਉਣੀਆਂ, ਦੋ ਮੱਝਾਂ ਬਾਹਰ ਭੱਜੀਆਂ, ਅੱਜ ਹੀ ਆਈਆਂ ਹਾਏ, ਹਜੇ ਰੱਜੀਆਂ ਰੁੱਜੀਆਂ ਹੋਣੀਆਂ।
ਹਾਂਜੀ, ਇਹ ਸਵੇਰੇ ਆਈਆਂ ਹੁਣੇ ਹੀ ਅਜੇ। ਹਾਂਜੀ ਹਾਂਜੀ ਹਾਂਜੀ, ਪਹਿਲਾਂ ਦੇ ਹਿਸਾਬ ਨਾਲ ਵੇਖ ਲਓ ਵਜਨ ਮੌਜੂਦ ਕਿੰਨਾ ਵੀਰ ਜੀ, ਬੱਚੇ ਕਰਕੇ ਥੋੜਾ ਤੇਜ਼ ਜਾਂਦੀ ਵੀਰ ਜੀ।
ਬੱਚੇ ਕਰਕੇ ਤਾਂ
ਚਲੋ ਬੰਦ ਆ ਇਹਨੂੰ। ਤੇ ਉਸ ਤਰ੍ਹਾਂ ਮਿਲਦੀ ਕੱਟੇ ਤੇ ਹੀ ਆ ਪੂਰਾ ਵਧੀਆ।
ਹਾਂਜੀ ਵੀਰ ਜੀ, ਇਹਨੂੰ ਨਾ ਮਾੜਾ ਜਿਹਾ ਪਹਾੜਾ ਪਾਉਣਾ ਪੈਂਦਾ ਜੀ।
ਅੱਛਾ।
ਇਹਨੇ ਵੀਰ ਜੀ ਪਹਿਲਣ ਕਰਕੇ ਦਿਹਾੜੀ ਕੁ ਕੀਤੀ ਉਹਨਾਂ ਕੋ ਵੀਰਾਂ ਕੋਲ, ਤੇ ਉਹ ਉਸ ਤਰ੍ਹਾਂ ਠੰਡੀ ਇਹ ਨਹੀਂ ਵੀ ਹਿੱਲਦੀ ਆ।
ਅੱਛਾ।
ਆਪਾਂ ਫੇਰ ਬਹਿ ਜਾਓ, ਉਹ ਨਹੀਂ ਕੋਈ ਚੱਕਰ, ਹਿੱਲਦੀ ਨਹੀਂ ਆ, ਚੋਣ ਲੱਗਿਆ ਵੀ ਨੀ ਕਰਮਾਂ ਲਈ ਹਿੱਲਦੀ, ਬਸ ਇਹ ਵੀ ਥੋੜਾ ਪਸਮ ਲੱਗਿਆ ਪਹਾੜਾ ਪਾਉਣਾ ਪੈਂਦਾ ਆ।
ਅੱਛਾ, ਠੀਕ। ਅੱਛਾ। ਅੱਛਾ। ਅੱਛਾ, ਠੀਕ ਆ। ਤੇ ਮਿਲਦੀ ਬੱਚੇ ਤੇ ਮਿਲ।
ਹਾਂਜੀ, ਤੇ ਮਿਲਦੀ ਕੱਟੇ ਤੇ ਆ, ਪਸਮ ਦੀ ਕੱਟੇ ਤੇ ਹੀ ਆ।
ਠੀਕ ਆ।
ਉਹ ਔਲ ਕਰਦੀ ਸੀ ਮਾੜੀ ਦੋ ਕੁ ਦਿਨ, ਤੁਹਾਨੂੰ ਪਤਾ ਪਹਿਲਾਂ ਡੰਗਰ ਕਰਦਾ ਹੀ ਆ, ਤੇ ਇਹ ਵੀ ਥੋੜਾ ਪਹਾੜਾ ਪਾਓ ਇੰਨਾ ਕੁ ਤੇ ਬੱਚਾ ਛੱਡ ਦੋ, ਉਸੇ ਵੇਲੇ ਬੱਚੇ ਤੇ ਪਸਮ ਪੈਂਦੀ ਹੈ।
ਹਾਂਜੀ ਹਾਂਜੀ। ਤੇ ਇਹਦਾ ਮੁੱਲ ਫਿਰ?
ਬਾਕੀ ਦੋ ਕੁ ਦਿਨਾਂ ਇਹਨੇ ਪਹਾੜਾ ਵੀ ਛੱਡ ਜਾਣਾ। ਕੋਈ ਵੀਰ ਭਰਾ ਸੌਦਾ ਕਰ ਲੇ, ਪਹਾੜੇ ਪਹਾੜੇ ਤੋਂ ਲਾਹ ਕੇ ਵੀ ਦੇ ਦਾਂਗੇ ਇਹਨੂੰ।
ਅੱਛਾ, ਠੀਕ ਹੈ।
ਹਾਂਜੀ ਹਾਂਜੀ ਹਾਂਜੀ,
ਤੇ ਬਾਕੀ ਉਤਰਾ ਪਹਾੜੇ ਨਾਲ ਵਾਧਾ ਵਾ ਪਸ਼ਮ ਲੈਂਦਾ।
ਪਹਾੜੇ ਨਾਲ ਵੀਰ ਜੀ ਹੁਣ ਜਿੰਨਾ ਆਪਣਾ ਮਾਲਵਾ ਗਾ ਗਿਆ ਨਾ ਸਾਰਾ ਹੀ, ਉਹ ਸਾਰਾ ਡੰਗਰ ਪਹਾੜੇ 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 ਦੇ ਲਾ ਲੈਂਦੇ ਜਾ ਕੇ।
ਹਾਂਜੀ, ਕਿਉਂਕਿ ਬਾਅਦ ਚੋਂ ਕੱਲ੍ਹ ਨੂੰ ਕੋਈ, ਹਾਂਜੀ, ਤੇ ਕੋਈ ਦਿੱਕਤ ਨਹੀਂ ਹੁੰਦੀ।
ਬਾਈ ਬੱਚਾ ਤੁਹਾਨੂੰ ਪਤਾ ਕੱਲ ਨੂੰ ਠਾਂ ਤਾਂ ਹੋ ਜੇ ਨਾ, ਤੇ ਫਿਰ ਇਹ ਵੀ ਚਲੋ ਹਾਂਜੀ ਹਾਂਜੀ ਦਿੱਕਤ ਨਹੀਂ ਹੁੰਦੀ। ਬਾਕੀ ਤਾਜੀ ਝੋਟੀ ਆ, ਮੁੱਲ ਇਹਦਾ ਵੀ ਲੱਖ ਹੀ ਕਰਦੀ ਏ।
ਤੇ ਕਿੰਨ ਮੁੱਲ ਇਹਦਾ ਫਿਰ? ਅਸੀਂ ਤਾਂ ਧੱਕਾ ਹੀ ਕਰੀ ਜਾਂਦੇ ਜੇ।
ਝੋਟੀ ਵੇਖੋ ਕਿਤਨਾ, ਮੈਂ ਨਾ ਵੇਖ ਲਓ ਗੁੰਦੀ ਪੂਰੀ ਝੋਟੀ, ਇਹ ਨਹੀਂ ਮਾੜੀ ਲਿੱਸੀ ਆ।
ਜੇ ਅੱਜ ਹੀ ਗੱਲ ਕਰੋ, ਸੌਦੇ ਸੌਦਾ ਨਾ ਕਰਿਆ ਕਰੋ ਤੁਸੀਂ ਤੇ, ਸੌਦਾ ਹੀ ਕਰਨ ਲੱਗ ਪੈਂਦੇ ਜੇ ਤੁਸੀਂ ਤੇ।
ਨੱਬੇ ਦੀ ਦੇ ਦਈਏ ਵੀਰ ਜੀ, ਨੱਬੇ ਨੱਬੇ ਦੀ ਦੇ ਦਈਏ ਵੀਰ ਜੀ।
ਨੱਬੇ ਦੀ ਨਾ ਦਈਏ, ਹੋਰ ਕਰੀਏ ਮਾਣ।
ਆਹ ਵੇਖੋ ਵੀਰ ਜੀ, ਕੱਟੀ ਬੜੀ ਸਿਰਾ ਜੇ ਆ, ਮਾੜਾ ਮਾਰਿਓ ਜੀ ਕੈਮਰਾ।
ਬਾਕੀ ਥੋੜੇ ਨਿੱਗਰ ਬਹਾਨੇ ਦੀ ਆ, ਫਿਕਸ ਜੇ ਬਹਾਨੇ ਦੀ।
ਹਾਂਜੀ ਹਾਂਜੀ, ਹਜੇ ਤਾਂ ਵੀਰ ਜੀ ਖੁੱਲਣਾ ਕੱਟੀ ਨੇ, ਦੁੱਧ ਚੰਗਾ ਕੱਟੀ ਨੂੰ
ਅਰੇ ਕੱਟੀ ਨਾ ਲੱਗ ਪਿੱਛੇ ਖਾਦਾ ਫਿਰ।
ਜੈਸ ਨੋ ਕਰੋ, ਕਿੰਨੇ ਦੀ ਕਰਦੇ ਜੇ?
ਜੈਸ ਨੂੰ ਹੀ ਜੈਸ ਨੂੰ ਹੀ ਵੀਰ ਜੀ ਪਚਾਸੀ ਦੇ ਦਈਏ, ਇੱਕੋ ਹੀ ਗੱਲ ਕਰ ਦੋ, ਜਾਇਜ਼ ਕਰਿਓ ਨਜਾਇਜ਼ ਨਾ ਕਰਿਓ।
ਹਾਂਜੀ, ਇੱਕੋ ਗੱਲ ਕਰਦੀ ਹੈ ਫਿਰ। ਬਿਲਕੁਲ ਜਿਲ ਬਿਲਕੁਲ ਜਾਇਜ਼, ਦੋਵੇਂ ਬਰਾਬਰ ਹੀ ਕਰ ਦਈਏ।
ਹਾਂਜੀ, ਅਠੱਤਰ ਦੀ ਨਹੀਂ ਵੀਰ ਜੀ, ਭਲੀ ਜਿਹੜੀ ਕਿੰਨੇ ਦੇਣੀ ਜੀ ਅਠੱਤਰ ਦੀ ਕੱਟੀ
ਅਠੱਤਰ ਦੀ ਭਾਵੇਂ ਜਾਨ ਤਾਂ ਕੁਛ ਨਹੀਂ ਹੁੰਦਾ, ਅਠੱਤਰ ਦੀ
ਪਹਿਲਾਂ ਕੱਟੀ ਜੇ
ਪਹਿਲਣ ਜੇ ਵੀਰ ਜੀ?
ਅਠੱਤਰ ਦੀ ਭਾਵੇਂ ਕੋਈ ਉਹ ਲੈ ਜੇ।
ਇਹ ਚਾਰ ਸੂਏ ਪੀ ਕੇ ਵੀ ਨਾ, ਚਾਰ ਸੂਏ ਪੀ ਕੇ ਵੀ ਫੇਰ ਜਿੰਨੇ ਦੀ ਕੱਟੀ ਖੜੂਗਾ ਵੀਹ ਹਜ਼ਾਰ ਨਫੇ ਵਾਲੀ ਕੱਟੀ ਆ।
ਹਾਂਜੀ,
ਸਾਲੋਂ ਸਾਲ ਵੀਰ ਜੀ, ਸਾਲੋਂ ਸਾਲ ਪਿਛਲੇ ਸਾਲ ਦਾ ਹਿਸਾਬ ਲਾ ਲਓ, ਵੀਹ ਹਜ਼ਾਰ ਡੰਗਰ ਮਹਿੰਗਾ ਹੋ ਗਿਆ ਪਿਛਲੇ ਸਾਲ।
ਅਠੱਤਰ ਦੀ ਭਾਵੇਂ ਕੋਈ, ਹਾਂਜੀ ਹਾਂਜੀ, ਅਠੱਤਰ ਦੀ ਭਾਵੇਂ ਕੋਈ ਉਹ ਲੈ ਜੇ ਤੇ ਭਾਵੇਂ ਕੋਈ ਉਹ ਲੈ ਜੇ।
ਹਾਂਜੀ, ਇਹ ਮਹਿੰਗੀ ਭਾਵੇਂ ਇਹ ਲੈ ਜੇ, ਜੋੜਾ ਹੀ ਦੇ ਦਾਂਗੇ ਅਠੱਤਰ ਅਠੱਤਰ ਦਾ।
ਠੀਕ ਆ।
ਹਾਂਜੀ ਹਾਂਜੀ।
ਤੇ ਬਾਕੀ ਇੱਥੇ ਆ ਕੇ ਆਪ ਆਪਣੇ ਆ ਕੇ ਚਵਾਈ ਕਰਕੇ ਤਸੱਲੀ ਕਰਕੇ ਖੜੋ ਜੀ।
ਤੇ ਛੋਟ ਹੀ ਹੋਊਗੀ ਵੀਰ ਜੀ ਇਹ ਚੋਂ।